ਸਤਨਾਮਾ ਸ੍ਰੀ ਵਾਹਿ ਗੁਰੂ ਸਾਹਿਬ ਜੀ ਤਨਸਰੀ ਮਹਲਾ ਪੰਜਵਾਂ ਘਰ 6 ਮ ਆਸ਼ਟਪਦੀ ਇਕ ਓਅੰਕਾਰ ਸਤਿਗੁਰ ਪ੍ਰਸਾਦ ਜੋ ਜੋ ਜੁਨੀ ਆਇਓ ਤੇਹ ਤੇਹ ਉਰ ਜਾਇਓ ਮਾਨਸ ਜਨਮ ਸੰਯੋਗੇ ਪਾਇਆ ਤਕੀ ਹੈ ਓਟ ਸਾਦ ਰੱਖੋ ਦੇ ਕਰ ਹਾਥ ਕਾਰ ਕਿਰਪਾ ਮਿਲੋ ਹਾਰੇ ਰਾਯਾ ਜੋ ਜੋ ਜੂਨੀ ਆਇਓ ਤੇਹ ਤੇਹ ਉਰ ਝਾਇਓ ਮਾਨਸੋ ਜਨਮ ਸੰਯੋਗੇ ਪਾਇਆ ਤਕੀ ਹੈ ਓਟ ਸਾਧ ਰਖੋ ਦੇ ਕਰੇ ਹੱਥ ਤਾਰੇ ਕਿਰਪਾ ਮੇਲੋ ਹਾਰੇ ਰਾਯਾ ਅਨਿਕ ਜਨਮ ਭ੍ਰਮ ਥਿਤ ਨਹੀਂ ਪਾਈ ਕਰੋ ਸੇਵਾ ਗੁਰ ਲਗੋ ਚਰਨ गोविंद जी का मार्ग दे हो जी बताई रहा ओ अनेक उपाव करो माया कौ बचित्त तरो ਮੇਰੀ ਮੇਰੀ ਕਰਤ ਸਦ ਹੀ ਵਿਹਾਵੈ ਕੋਈ ਐਸੋ ਰੇ ਭੇਟਾ ਸੰਤ ਮੇਰੀ ਲਾਹ ਸਗਲ ਚਿੰਤ ठाकुर स्यों मेरा रंग लावै पड़े रे सगल भेद नह चूकै मान भेद इक खिन्न न धीर ਹੈ ਮੇਰੇ ਘਰ ਕੇ ਪੰਚ ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਤ ਇਕ ਅੰਮ੍ਰਿਤ ਨਾਮ ਮੇਰਾ ਰਿਦਾ ਸਿੰਚਾ ਜੇਤੇਰੇ ਤੀਰਥ ਨਾਏ ਅਹੰ ਬੁੱਧ ਮੈ ਲਾਏ ਘਰ ਕੋ ਠਾਕੁਰ ਇਕ ਤਿਲ ਨ ਮਾਨੈ ਕਾਦੇ ਪਾਵੋ ਸਾਧ ਸੰਗ ਹਾਰੇ ਹਰ ਸਦਾ ਆਨੰਦ ਗਿਆਨ ਅੰਜਨ ਮੇਰਾ ਮਨ ਇਸ ਨਾਨੈ ਸਗਲ ਆશ્રਮ ਕੀਨੇ ਮਨੁਆ ਨਹ ਪਤੀਨੇ ਵਿਵੇਕ ਹੀਨਾ ਦੇਹੀ ਧੋਏ ਕੋਈ ਪਾਈਐ ਰੇ ਪੁਰਖ ਵਿਧਾਤਾ ਪਰ ਬ੍ਰਹਮ ਕੈ ਰੰਗੇ ਰਾਤਾ ਮੇਰੇ ਮਨ ਕੀ ਦੁਰਮਤ ਮਲ ਖੋਏ ਕਰਮ ਧਰਮ ਜੁਗਤਾ ਨਿਮਖ ਨਹੇਤ ਕਰਤਾ ਗਰਬ ਗਰਬ ਪੜਾ ਕਹੀ ਨਾ ਲੇਖਾ ਜਿਸ ਭੇਟੀਆ ਸਫਲ ਮੂਰਤ ਕਰ ਸਦਾ ਕੀਰਤ ਗੁਰ ਪ੍ਰਸਾਦ ਕੋ ਨਿਤ ਰੋ ਵੇਖੈ ਮਨ ਹੱਠ ਜੋ ਕਮਾਵਾ ਤੇਲ ਨ ਲਿਖਾਇ ਪਾਵੈ ਬਗਲ ਜਿਉ ਧਿਆਨ ਲਾਵੈ माया रे ਧਾਰੀ ਕੋਈ ਐਸੋ ਰੇ ਸੁਖ ਹੈ ਦਾਈ ਪ੍ਰਭ ਕੀ ਕਥਾ ਸੁਨਾਈ ਤਿਸ ਭੇਟੇ ਗਾਤੇ ਹੋਏ ਹਮਾਰੀ ਸੋ ਪ੍ਰਸੰਨ ਗੋਪਾਲ ਰਾਏ ਕਟੇ ਰੇ ਬੰਧਨ ਮਾਇ ਗੁਰ ਕਾ ਸਬਦ ਮੇਰਾ ਮਨ ਰਤਾ ਸਦਾ ਸਦਾ ਅਨੰਦੋ ਬੇਟਿਓ ਨਿਰਭੈ ਗੋਬਿੰਦ ਸੁਖ ਨਾਨਕ ਲਾਦੇ ਹਰ ਚਰਨ ਪਰਾਤਾ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੀ ਮਿਲੇ ਸਾਦਾ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੀ ਮਿਲੇ ਸਦਾ ਰਹਾਉ ਦੁਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੰਨਾ ਸਰੀ ਮਹੱਲਾ ਪੰਜਵਾ ਘਰ ਛੇਵਾ ਆਸ਼ਟ ਪਦੀ ਇੱਕ ओ अहकार सतगोौर प्रसाद जो जो जूनी आयो तेह तेह उर्जाओ मानस जन्म संयोगे पाया ताकी है ओट साध ਰਖੋ ਦੇਕਾਰੇ ਹਾਥ ਕਾਰੇ ਕਿਰਪਾ ਮਿਲੋ ਹਾਰੇ ਰਾਇਆ